ਰਾਤ ਨੂੰ ਤਕਰੀਬਨ ਦਸ ਵਜੇ ਤਿੰਨ ਦਰਜਨ ਅਗਿਆਤ ਹਮਲਾਵਰਾਂ ਨੇ ਦੋ ਹੋਟਲਾਂ ਦੀ ਜੰਮ ਕੇ ਤੋੜ-ਫੋੜ ਕੀਤੀ ਤੇ ਇਸ ਦੌਰਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਇਹਨਾਂ ਹਮਲਾਵਰਾਂ ਨੇ ਹੋਟਲ ਵਿੱਚ ਰਹਿ ਰਹੇ ਮਹਿਮਾਨਾਂ ਦੇ ਨਾਲ ਵੀ ਮਾਰਕੁੱਟ ਕੀਤੀ ਤੇ ਉਹਨਾਂ ਦੀਆਂ ਗੱਡੀਆਂ ਤੱਕ ਭੰਨ ਦਿੱਤੀਆਂ। ਤੇ ਮਾਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਜੀਰਕਪੁਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਾਣਕਾਰੀ ਦਿੰਦੇ ਹੋਏ ਹੋਟਲ ਕਾਰੋਬਾਰੀਆਂ ਨੇ ਦੱਸਿਆ ਹੈ ਕਿ ਇੱਕੀ ਜੁਲਾਈ ਨੂੰ ਉਹਨਾਂ ਦੀ ਹੋਟਲ ਦੇ ਵਿੱਚ ਕੁਝ ਲੋਕ ਕਮਰਾ ਮੰਗਣ ਲਈ ਆਏ ਸੀ ਤੇ ਉਹਨਾਂ ਦੀ ਮੈਨੇਜਰ ਦੇ ਨਾਲ ਆਈਡੀ ਵਿਖਾਉਣ ਨੂੰ ਲੈ ਕੇ ਬਹਿਸ ਹੋਈ ਸੀ ਤੇ ਮੈਨੇਜਰ ਨੇ ਕਮਰਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਤੇ ਉਹਨਾਂ ਦੱਸਿਆ ਹੈ ਕਿ ਚੌਵੀ ਜੁਲਾਈ ਨੂੰ ਫਿਰ ਇਹ ਬਦਮਾਸ਼ ਉਹਨਾਂ ਨੂੰ ਧਮਕਾਉਣ ਦੇ ਲਈ ਆਏ ਤੇ ਨਾਲ ਹੀ ਉਹਨਾਂ ਇਹ ਆਰੋਪ ਲਾਇਆ ਹੈ ਕਿ ਉਹਨਾਂ ਨੇ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਮਹੀਨਾ ਫਿਰੌਤੀ ਵੀ ਮੰਗੀ ਹੈ, ਲੇਕਿਨ ਉਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ। ਤੇ ਇਸ ਤੋਂ ਬਾਅਦ ਤਕਰੀਬਨ ਤਿੰਨ ਦਰਜਨ ਹਮਲਾਵਰਾਂ ਨੇ ਪਹਿਲਾਂ ਹੋਟਲ ਦੇ ਵਿੱਚ ਤੋੜਫੋੜ ਕੀਤੀ ਤੇ ਉਸ ਤੋਂ ਬਾਅਦ ਦੂਸਰੇ ਹੋਟਲ ਦੇ ਵਿੱਚ ਪਹੁੰਚ ਕੇ ਸਾਰੇ ਕਮਰਿਆਂ ਵਿੱਚ ਤੋੜਫੋੜ ਕੀਤੀ ਤੇ ਇਸ ਦੌਰਾਨ ਹਮਲਾਵਰਾਂ ਨੇ ਹੋਟਲ ਦੇ ਵਿੱਚ ਲੱਗੇ ਏਸੀ, ਐਲਈਡੀ, ਫਰਿੱਜ ਅਤੇ ਸਾਰਾ ਸਮਾਨ ਬੁਰੇ ਤਰੀਕੇ ਦੇ ਨਾਲ ਭੰਨ ਦਿੱਤਾ। ਹੋਟਲ ਮਾਲਕਾਂ ਨੂੰ ਡਰ ਹੈ ਕਿ ਹਮਲਾਵਰ ਉਹਨਾਂ ਦਾ ਅਜੇ ਹੋਰ ਵੀ ਨੁਕਸਾਨ ਕਰ ਸਕਦੇ ਨੇ। ਉਹਨਾਂ ਦੱਸਿਆ ਹੈ ਕਿ ਹਮਲਾਵਰਾਂ ਤੋਂ ਉਹਨਾਂ ਨੂੰ ਜਾਨ ਦਾ ਵੀ ਖਤਰਾ ਹੈ ਤੇ ਮੌਕੇ ਤੇ ਪਹੁੰਚੇ ਸਬ ਇੰਸਪੈਕਟਰ ਨੇ ਦੱਸਿਆ ਹੈ ਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।